ਨਮਸਕਾਰ, ਅੱਜ ਦੀਆਂ ਮੁੱਖ ਖਬਰਾਂ। ਜੰਕ ਫੂਡ ਦੀ ਰਾਣੀ ਸ਼ਿਮਲਾ ਮਿਰਚ ਤੇ ਅਮਰੀਕਨ ਸੁੰਡੀ ਦਾ ਹਮਲਾ ਹੋਣ ਤੋਂ ਬਾਅਦ ਕਿਸਾਨ ਉਸ ਨੂੰ ਸੜਕਾਂ ਤੇ ਸੁੱਟਣ ਲਈ ਮਜਬੂਰ ਹੋ ਚੁੱਕੇ ਨੇ। ਸੋ ਇਸ ਫਸਲ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਹੋ ਚੁੱਕੀ ਹੈ ਤੇ ਜੋ ਸਾਡਾ ਐਗਰੀਕਲਚਰ ਡਿਪਾਰਟਮੈਂਟ ਆ, ਉਹ ਸੁੱਤਾ ਪਿਆ। ਅਗਲੀ ਖਬਰ ਹੈ ਸੋਨੇ ਨਾਲ ਸੰਬੰਧਿਤ। ਸਾਰੇ ਹੀ ਦੇਸ਼ਾਂ ਵੱਲੋਂ ਸੋਨੇ ਦਾ ਵੱਧ ਤੋਂ ਵੱਧ ਸਟੋਰ ਕੀਤੇ ਜਾਣ ਕਰਕੇ ਸੋਨੇ ਦੇ ਭਾਅ 1 ਲੱਖ ਤੱਕ ਪੁੱਜਣ ਦੀ ਉਮੀਦ। 1 ਜਾਂ 2 ਸਾਲਾਂ ਦੇ ਵਿੱਚ ਵਿੱਚ ਸੋਨੇ ਦੇ ਰੇਟ 1 ਲੱਖ ਤੋਂ ਵੀ ਪਾਰ ਹੋ ਜਾਣਗੇ। ਅਗਲੀ ਖਬਰ ਹੈ ਨਿੱਜੀ ਸਕੂਲਾਂ ਸੰਬੰਧੀ। ਜੋ ਇਕਨੋਮਿਕਲੀ ਵੀਕਰ ਸੈਕਸ਼ਨ ਹੈ, ਉਸ ਦੀਆਂ 25% ਰਾਖਵੀਆਂ ਸੀਟਾਂ ਹੋਣ ਦੇ ਬਾਵਜੂਦ ਵੀ ਦਾਖਲੇ ਨਹੀਂ ਦਿੱਤੇ ਜਾ ਰਹੇ ਜੋ ਰਿਜ਼ਰਵ ਕੈਟਾਗਰੀ ਦੇ ਬੱਚੇ ਨੇ। ਇਸ ਸੰਬੰਧੀ ਹਾਈ ਕੋਰਟ ਨੇ ਜਵਾਬ ਮੰਗਿਆ। ਬਜ਼ੁਰਗਾਂ ਨੂੰ ਘਰ ਬੈਠੇ ਹੀ ਵੋਟ ਪਾਉਣ ਬਾਰੇ ਜੋ 12D form ਹੁੰਦਾ, ਉਸ ਸੰਬੰਧੀ ਲੋਕਾਂ ਨੂੰ ਜਾਣਕਾਰੀ ਜੋ ਹੈ ਦਿੱਤੀ ਜਾ ਰਹੀ ਹੈ ਤੇ ਵੱਧ ਤੋਂ ਵੱਧ ਇਸ ਸੰਬੰਧੀ ਅਵੇਅਰਨੈਸ ਜੋ ਸਹਾਇਕ ਚੋਣ ਕਮਿਸ਼ਨ ਨੇ ਉਹ ਦੇ ਰਹੇ ਨੇ। ਸੋ ਵੀਡੀਓ ਦੇਖਣ ਲਈ ਧੰਨ।